ਬੀਤੇ ਕੱਲ ਨਿਹਾਲ ਸਿੰਘ ਵਾਲਾ ਪੁਲਿਸ ਵੱਲੋਂ ਜਿਹੜਾ ਕਾਸੋ ਆਪਰੇਸ਼ਨ ਚਲਾਇਆ ਗਿਆ ਨਸ਼ੇ ਦੇ ਖਿਲਾਫ, ਉਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ, ਕਿਹੋ ਜਿਹਾ ਰਿਹਾ ਆਪਰੇਸ਼ਨ ਤੇ ਕੀ ਕਾਮਯਾਬੀ ਹੈ ਜਿਹੜੀ?
ਹਾਂਜੀ ਸਰ, ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਔਰ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਜੀ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕੱਲ ਮਿਤੀ 30/8/25 ਨੂੰ ਸਬ ਡਿਵੀਜ਼ਨ ਨਿਹਾਲ ਸਿੰਘ ਵਾਲਾ ਦੀ ਫੋਰਸ ਸ਼੍ਰੀ ਅਨਵਰ ਅਲੀ ਜੀ ਡੀਐਸਪੀ ਨਿਹਾਲ ਸਿੰਘ ਵਾਲਾ ਦੀ ਯੋਗ ਅਗਵਾਈ ਵਿੱਚ ਮੇਰੇ ਵੱਲੋਂ ਔਰ ਮੇਰੇ ਨਾਲ ਥਾਣਾ ਬੱਧਨੀ ਕਲਾਂ, ਥਾਣਾ ਅਜੀਤਵਾਲ ਦੇ ਮੁੱਖ ਅਫਸਰ ਅਤੇ ਡੀਪੀਓ ਮੋਗਾ ਤੋਂ ਆਈ ਹੋਈ ਫੋਰਸ ਦੇ ਕਰੀਬ 100 ਦੇ ਲਗਭਗ ਜਵਾਨ ਸਨ, ਜਿਨ੍ਹਾਂ ਨੇ ਨਿਹਾਲ ਸਿੰਘ ਵਾਲਾ ਦੇ ਏਰੀਏ ਅਧੀਨ ਜਿਹੜੇ ਸਾਡੇ ਹੌਟਸਪੌਟ ਨੇ, ਜਿਵੇਂ ਕਿ ਪਿੰਡ ਘੋਲੀਆ ਖੁਰਦ, ਮਾਣੂਕੇ, ਖੋਟੇ, ਪੱਤੋ ਹੀਰਾ ਸਿੰਘ ਵਾਲਾ ਔਰ ਬਿਲਾਸਪੁਰ ਤੇ ਹਿੰਮਤਪੁਰਾ ਤੇ ਪਿੰਡ ਨੰਗਲ, ਇਹਨਾਂ ਵਿੱਚ ਅਸੀਂ ਜਿਹੜੇ ਸ਼ੱਕੀ ਵਿਅਕਤੀ ਸਨ, ਜਿਨ੍ਹਾਂ ਸਾਨੂੰ ਲੱਗਦਾ ਸੀ ਕਿ ਨਸ਼ੇ ਵੇਚਦੇ ਨੇ, ਉਹਨਾਂ ਬਾਰੇ ਇਤਲਾਹ ਇਕੱਠੀ ਕੀਤੀ ਸੀ ਔਰ ਅਸੀਂ ਸਰਚ ਆਪਰੇਸ਼ਨ ਕੀਤਾ ਹੈ। ਇਸ ਸਰਚ ਆਪਰੇਸ਼ਨ ਦੇ ਅਧੀਨ ਸਾਡੇ ਥਾਣੇਦਾਰ ਇਕਬਾਲ ਸਿੰਘ ਨੇ ਸੋਮਾ ਸਿੰਘ ਪੁੱਤਰ ਮੰਗਤ ਸਿੰਘ ਅਤੇ ਗੁਰਪ੍ਰੀਤ ਸਿੰਘ ਪੁੱਤਰ ਬਲਵੀਰ ਸਿੰਘ ਵਾਸੀਆਂ ਨੰਗਲ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ 50 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਮੁਕੱਦਮਾ ਨੰਬਰ 159 ਮਿਤੀ 30/8/25 ਜੁਰਮ 22/85 ਥਾਣਾ ਨਿਹਾਲ ਸਿੰਘ ਵਾਲਾ ਦਰਜ ਰਜਿਸਟਰ ਕੀਤਾ ਹੈ। ਇਸੇ ਕੜੀ ਦੇ ਤਹਿਤ ਸਬ ਇੰਸਪੈਕਟਰ ਰਣਜੀਤ ਸਿੰਘ ਇੰਚਾਰਜ ਚੌਕੀ ਦੀਨਾ ਸਾਹਿਬ ਨੇ ਇੱਕ ਬਲਵੀਰ ਸਿੰਘ ਪੁੱਤਰ ਨਛੱਤਰ ਸਿੰਘ ਵਾਸੀ ਮਾਣੂਕੇ ਨਾਮ ਦੇ ਵਿਅਕਤੀ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ 150 ਨਸ਼ੀਲੀਆਂ ਗੋਲੀਆਂ ਬਰਾਮਦ ਕਰਕੇ ਮੁਕੱਦਮਾ ਨੰਬਰ 160 ਮਿਤੀ 30/8/25 ਜੁਰਮ 22/85 ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਰਜਿਸਟਰ ਕੀਤਾ ਹੈ, ਜਿਨ੍ਹਾਂ ਪਾਸੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਉਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ। ਪੁਲਿਸ ਰਿਮਾਂਡ ਦੇ ਦੌਰਾਨ ਅਸੀਂ ਇਹਦੇ ਬਾਰੇ ਘੋਖ ਪੜਤਾਲ ਕਰਾਂਗੇ ਕਿ ਉਹਨਾਂ ਨੇ ਇਹ ਨਸ਼ੀਲਾ ਪਦਾਰਥ ਕਿਹੜੇ ਜਰੀਏ ਕਿੱਥੋਂ ਲੈ ਕੇ ਆਂਦਾ ਸੀ ਤੇ ਅੱਗੇ ਉੱਥੇ ਉਹਨਾਂ ਨੇ ਕਿੱਥੇ ਸਪਲਾਈ ਕਰਨਾ ਸੀ।
ਜੀ ਸਰ, ਜਦੋਂ ਤੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਪਰੇਸ਼ਨ ਹੈ ਉਹ ਸ਼ੁਰੂ ਕੀਤਾ ਗਿਆ ਹੈ, ਕਾਸੋ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈ, ਜੇ ਨਿਹਾਲ ਸਿੰਘ ਵਾਲਾ ਥਾਣੇ ਦੀ ਗੱਲ ਕੀਤੀ ਜਾਵੇ ਤਾਂ ਕੀ ਪ੍ਰਾਪਤੀਆਂ ਰਹੀਆਂ, ਕਿੰਨੀ ਕੁ ਰਿਕਵਰੀ ਹੋ ਸਕੀ ਹੈ ਤੇ ਕਿੰਨੇ ਪਰਚੇ ਦਰਜ ਹੋਏ ਨੇ?
ਢਿੱਲੋਂ ਸਾਹਿਬ, ਐਦਾਂ ਹੈ ਕਿ ਪੁਲਿਸ ਪ੍ਰਸ਼ਾਸਨ ਆਪਣੇ ਇਲਾਕੇ ਦੇ ਵਿੱਚ ਜਨਤਾ ਨੂੰ ਭੈ ਮੁਕਤ ਪ੍ਰਸ਼ਾਸਨ ਦੇਣ, ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣ ਅਤੇ ਜੋ ਸ਼ਰਾਰਤੀ ਅਨਸਰ ਹਨ ਜਾਂ ਨਸ਼ਾ ਵੇਚਣ ਵਾਲੇ ਵਿਅਕਤੀ ਹਨ, ਉਹਨਾਂ ਦੇ ਖਿਲਾਫ ਦਿਨ ਬ ਦਿਨ, ਰੋਜ਼ ਬਾ ਰੋਜ਼ ਕਾਰਵਾਈ ਕਰਦਾ ਹੈ ਤੇ ਕਰਦਾ ਆ ਰਿਹਾ ਹੈ। ਪਰ ਕਈ ਵਾਰੀ ਇਹ ਹਾਲਾਤ ਹੋ ਜਾਂਦੇ ਨੇ ਕਿ ਸਪੈਸ਼ਲ ਮੁਹਿੰਮ ਚੱਲਦੀ ਹੈ, ਜਦੋਂ ਸੂਬੇ ਵਿੱਚ ਜਾਂ ਇਲਾਕੇ ਵਿੱਚ ਇਹ ਪਤਾ ਲੱਗੇ ਕਿ ਅਜਿਹੇ ਲੋਕ ਕਿਸੇ ਖਾਸ ਕਿਸਮ ਦਾ ਕ੍ਰਾਈਮ ਕਰਦੇ ਹਨ ਤੇ ਉਹਦੇ ਵੱਲੋਂ ਉਚੇਚਾ ਧਿਆਨ ਦਿੱਤਾ ਜਾਂਦਾ ਹੈ। ਇਹ ਜਦੋਂ ਦਾ ਯੁੱਧ ਨਸ਼ਾ ਵਿਰੁੱਧ ਜਿਹੜੀ ਆਪਰੇਸ਼ਨ ਚੱਲਿਆ, ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਹੈ ਔਰ ਇਹਦੇ ਵਿੱਚ ਪੰਜਾਬ ਪੁਲਿਸ, ਸਮੁੱਚੀ ਪੰਜਾਬ ਪੁਲਿਸ ਨੇ ਬਾਖੂਬ ਮਿਹਨਤ ਕਰ ਰਹੀ ਹੈ ਦਿਨ ਰਾਤ ਔਰ ਪੰਜਾਬੀ ਸੂਬੇ ਨੂੰ ਬਹੁਤ ਹੀ ਧਿਆਨ ਦੇ ਨਾਲ ਦੇਖਿਆ ਜਾ ਰਿਹਾ। ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਸੁਚੇਤ ਕੀਤਾ ਜਾ ਰਿਹਾ ਹੈ ਔਰ ਜੋ ਲੋਕ ਕਹਿੰਦੇ ਨੇ ਵੀ ਅਸੀਂ ਨਸ਼ਾ ਛੱਡਣਾ ਚਾਹੁੰਦੇ ਹਾਂ, ਉਹਨਾਂ ਨੂੰ ਨਸ਼ਾ ਛਡਾਉਣ ਦੇ ਵਾਸਤੇ ਸਪੈਸ਼ਲ ਪੰਜਾਬ ਗਵਰਨਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ ਮੋਗਾ ਡਿਸਟ੍ਰਿਕਟ ਦੇ ਵਿੱਚ ਜਨੇਰ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਨਸ਼ਾ ਛਡਾਊ ਕੇਂਦਰ ਬਣਿਆ ਹੋਇਆ, ਜਿੱਥੇ ਉਪਰਾਲਾ ਵੀ ਕੀਤਾ ਜਾਂਦਾ ਹੈ, ਉਹਨਾਂ ਨੂੰ ਦਵਾ ਦਾਰੂ ਵੀ ਦਿੱਤਾ ਜਾਂਦਾ ਹੈ ਔਰ ਨਾਲ ਦੀ ਨਾਲ ਉਹਨਾਂ ਦਾ ਚੰਗੇ ਮਾਹਰ ਡਾਕਟਰਸ ਨੇ ਜਿਹੜੇ ਸਰਕਾਰੀ, ਉਹ ਉਹਨਾਂ ਦੀ ਦੇਖ ਰੇਖ ਕਰਦੇ ਆ ਔਰ ਕਾਉਂਸਲਿੰਗ ਕਰਦੇ ਆ। ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਥਾਣਾ ਨਿਹਾਲ ਸਿੰਘ ਵਾਲਾ ਦੀ ਇੱਕ ਜਿੱਥੇ ਗੱਲ ਕੀਤੀ ਜਾਵੇ ਤਾਂ ਕਰੀਬ 100 ਜਵਾਨ ਹੈਗਾ ਇਹੋ ਜਿਹਾ, ਜਿਹੜਾ ਮੈਂ ਖੁਦ ਲਿਜਾ ਕੇ ਉਹਨਾਂ ਨੂੰ ਉੱਥੇ ਦਾਖਲ ਕਰਾ ਕੇ ਕਰੀਬ ਇੱਕ ਅੱਧੇ ਮਹੀਨੇ ਦਾ ਪ੍ਰੋਸੈਸ ਹੁੰਦਾ ਤੇ ਉਹਨਾਂ ਨੂੰ ਜ਼ਿਆਦਾ ਨਸ਼ੇ ਤੋਂ ਹੌਲੀ ਹੌਲੀ ਉਹਨਾਂ ਦੀ ਇੱਕ ਗੋਲੀ ਲੱਗ ਜਾਂਦੀ, ਜਿਹੜੇ ਕਿ ਆਮ ਤੌਰ ਤੇ ਜਿਹੜੇ ਸਿਵਲ ਹਸਪੀਟਲ ਛੋਟੇ ਬਣੇ ਹੋਏ, ਜਿਵੇਂ ਕਿ ਆਪਣੇ ਨਿਹਾਲ ਸਿੰਘ ਵਾਲਾ ਬਣਿਆ ਹੋਇਆ, ਇੱਥੋਂ ਉਹਨਾਂ ਨੂੰ ਗੋਲੀ ਲੱਗ ਜਾਂਦੀ ਹੈ ਤੇ ਉਹ ਇੱਕ ਗੋਲੀ ਤੇ ਆ ਕੇ ਆਪਦਾ ਜਿਹੜਾ ਹੈਗਾ ਮਿਹਨਤ ਮਜ਼ਦੂਰੀ ਵੀ ਕਰ ਰਹੇ ਹਨ। ਔਰ ਇਹਨਾਂ ਦੇ ਖਿਲਾਫ ਕਾਰਵਾਈ ਦੀ ਜਿਹੜੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ 57 ਮੁਕੱਦਮੇ ਜਿਹੜੇ ਉਹ ਥਾਣਾ ਨਿਹਾਲ ਸਿੰਘ ਵਾਲਾ ਵਿੱਚ ਐਨਡੀਪੀਐਸ ਐਕਟ ਤਹਿਤ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਹਨ। ਔਰ ਐਕਸਾਈਜ਼ ਐਕਟ ਦੀ ਜਿੱਥੋਂ ਤੱਕ ਗੱਲ ਕੀਤੀ ਜਾਵੇ, 20 ਮੁਕੱਦਮੇ ਨੇ ਜਿਹੜੇ ਉਹ ਐਕਸਾਈਜ਼ ਐਕਟ ਤਹਿਤ ਦਰਜ ਕੀਤੇ ਜਾਂਦੇ ਨੇ। ਇਸ ਤਰ੍ਹਾਂ ਜਿਹੜੇ ਕੋਈ ਸ਼ਰਾਰਤੀ ਅਨਸਰ ਨਜਾਇਜ਼ ਪਿਸਤੌਲ ਜਾਂ ਇਹੋ ਜਿਹਾ ਲੈ ਕੇ ਲੱਗੇ ਫਿਰਦੇ, ਉਹ ਸਾਨੂੰ ਇਤਲਾਹ ਮਿਲੀ ਤਾਂ ਵੱਖੋ ਵੱਖ ਚਾਰ ਨਜਾਇਜ਼ ਪਿਸਤੌਲ ਫੜੇ, ਜਿਨ੍ਹਾਂ ਦੇ ਵੱਖ-ਵੱਖ ਮੁਕੱਦਮੇ ਦਰਜ ਰਜਿਸਟਰ ਕੀਤੇ ਗਏ ਹਨ।
ਜੇ ਜ਼ਮੀਨੀ ਪੱਧਰ ਤੇ ਦੇਖਿਆ ਜਾਵੇ ਆਮ ਲੋਕਾਂ ਦੇ ਵਿੱਚ, ਤਾਂ ਕਿਵੇਂ ਲੱਗਦਾ ਤੁਹਾਨੂੰ ਕਿ ਯੁੱਧ ਨਸ਼ਿਆਂ ਵਿਰੁੱਧ ਦੇ ਜਿਹੜੇ ਸਾਰਥਕ ਨਤੀਜੇ ਆ ਰਹੇ ਨੇ ਤੇ ਜਿਸ ਭਾਵਨਾ ਦੇ ਨਾਲ ਸਰਕਾਰ ਨੇ ਇਹ ਮੁਹਿੰਮ ਛੇੜੀ ਸੀ, ਕੀ ਤੁਹਾਨੂੰ ਲੱਗਦਾ ਕਿ ਇਸ ਨੂੰ ਇੱਕ ਸਫਲ ਮੁਹਿੰਮ ਕਿਹਾ ਜਾ ਸਕਦਾ ਹੈ?
ਬਿਲਕੁਲ ਜੀ, ਕਿਸੇ ਵੀ ਚੀਜ਼ ਨੂੰ ਜੇ ਜੋ ਦੋ ਗੱਲਾਂ ਹੁੰਦੀਆਂ ਨੇ, ਉਹਦਾ ਚੰਗਾ ਪੱਖ ਹੁੰਦਾ ਹੈ। ਜਿਹੜਾ ਚੰਗਾ ਸਿਆਣਾ ਬੰਦਾ ਹੈ ਜਾਂ ਜਿਹਨੂੰ ਕਹਿੰਦੇ ਜਿਹੜਾ ਭਲੇ ਦੀ ਗੱਲ ਕਰਦਾ ਹੈ, ਉਹ ਤਾਂ ਇਸ ਉਪਰਾਲੇ ਨੂੰ, ਇਸ ਕੋਸ਼ਿਸ਼ ਨੂੰ, ਇਸ ਪਹਿਲ ਕਦਮੀ ਨੂੰ ਬੜਾ ਧਿਆਨ ਨਾਲ ਲੈ ਰਿਹਾ ਹੈ। ਆਪਣੇ ਆਪਣੇ ਇਲਾਕੇ ਦੇ ਵਿੱਚ ਜੇ ਗੱਲ ਕੀਤੀ ਜਾਵੇ ਤਾਂ ਗਲੀ ਮੁਹੱਲੇ ਦੇ ਵਿੱਚ ਜਾ ਕੇ ਵੀ ਅਸੀਂ ਸਿਵਲ ਦੇ ਵਿੱਚ ਵੀ ਔਰ ਬਾਵਰਦੀ ਵੀ ਅਸੀਂ ਰੇਡ ਕਰਦੇ ਹਾਂ।
ਇਹਦੇ ਸਾਰਥਕ ਨਤੀਜੇ ਇਹ ਨੇ ਕਿ ਲੋਕ ਅੱਜ ਕੱਲ੍ਹ ਆਪ ਮੁਹਾਰੇ ਇਹ ਕਹਿਣ ਨੂੰ ਮਿਲਦਾ ਪਿੰਡਾਂ ਦੇ ਵਿੱਚ ਵੀ ਵਾਕਿਆ ਵੀ ਹੁਣ ਬਹੁਤ ਜ਼ਿਆਦਾ ਫਰਕ ਪੈ ਗਿਆ ਹੈ। ਫਰਕ ਪੈਣਾ ਵੀ ਚਾਹੀਦਾ ਹੈ। ਇੱਕ ਅਸੀਂ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਚੱਲਦੇ ਹਾਂ, ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਚੱਲਦੇ ਹਾਂ। ਅਸੀਂ ਤਾਂ ਆਪ ਇਹ ਚਾਹੁੰਦੇ ਹਾਂ ਕਿ ਸੱਚੇ ਪਾਤਸ਼ਾਹ, ਜਿਹੜਾ ਪੰਜਾਬ ਹੈ, ਇਹ ਸੂਬਾ ਬਹੁਤ ਖੁਸ਼ਹਾਲ ਹੈ, ਮਿਹਨਤੀ ਸੂਬਾ ਹੈ, ਔਰ ਜੋ ਸਾਡੇ ਨੌਜਵਾਨ, ਜਿਹੜੀ ਸਾਡੀ ਨੌਜਵਾਨ ਪੀੜ੍ਹੀ, ਸਾਡੇ ਬੱਚੇ, ਸਾਡੇ ਧੀਆਂ ਪੁੱਤਰ ਨੇ, ਜੇ ਕਿਸੇ ਕਾਰਨ ਕਰਕੇ ਮਾੜੀ ਸੰਗਤ ਵਿੱਚ ਪੈ ਗਏ ਨੇ, ਇਹਨਾਂ ਨੂੰ ਮੁੜ ਆਵਾਜ਼ ਦੇ ਕੇ ਆਪਾਂ ਵਾਪਸ ਲਿਆ ਰਹੇ ਹਾਂ, ਵਾਪਸ ਆ ਵੀ ਰਹੇ ਨੇ। ਬਹੁਤ ਅੱਛੇ ਤੇ ਸਾਰਥਕ ਨਤੀਜੇ ਨੇ ਜਿਹੜੇ ਇਹ ਤੁਹਾਨੂੰ ਦੇਖਣ ਨੂੰ ਮਿਲ ਰਹੇ। ਤੁਸੀਂ ਆਪ ਵੀ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਸਕਦੇ ਜੀ।